ਜਿਹੜੇ ਦੀ ਉਹਦਾ ਇਲਾਜ ਨਹੀਂ ਕੋਈ ਵੀ ਹੋਊਗਾ। ਉਹ ਜੇ ਆ ਗਈ ਬਿਮਾਰੀ ਤਾਂ ਜਾਨਵਰ ਮਰੂ। ਜੇ ਪਹਿਲਾਂ ਉਦੋਂ ਪਹਿਲਾਂ ਹੀ ਦੇਣੇ ਪੈਣਗੇ।
ਉਦੋਂ ਪਹਿਲਾਂ ਹੀ ਲਾ ਦੇ।
ਬਾਈ ਜੀ, ਉਹ ਜਿਹਾ ਸਵਾਲ ਪੁੱਛੋ ਵੀਰਾਂ ਕਿ ਟਾਈਮ ਥੋੜਾ, ਪਰ ਜਿੰਨੀ ਕੁ ਲੋੜ ਆ ਤਾਂ ਪਤਾ ਡਾਕਟਰ ਸਾਹਿਬ ਨੇ ਕਹਿੰਦੇ ਵੀ ਲਾਉਣੀ ਤਾਂ ਲਾਉਣੀ ਹੈ।
ਕਲੀਅਰ ਕਰ ਦੂ।
ਹਾਂ, ਵੀ ਲਾਉਣਾ ਨਾ, ਸਵਾਲ ਉਹਨਾਂ ਨੂੰ ਪੁੱਛੋ ਜਿੰਨੀ
ਦੇਣੀ ਆ ਫਰਵਰੀ ਦੇ ਵਿੱਚ ਈਟੀ, ਈਟੀ, ਹਾਂਜੀ, ਈਟੀ ਕੱਲੀ।
ਇਹਦਾ ਮੂੰਹ ਲਿਖ ਲਓ ਨਾ।
ਐਂਟਰੋਟੌਕਸੀਮੀਆ। ਮੈਂ ਨਾ ਸੁਣੂ ਬਈ ਤਾਂ ਨਹੀਂ ਬੋਲਦੇ, ਤੁਸੀਂ ਉਲਝ ਜਾਓਗੇ, ਵੱਡੇ ਨੇ ਨਾ ਇਹਨਾਂ ਦੇ। ਮਾਰਚ, ਅਪ੍ਰੈਲ, ਮਈ ਇਹ ਫ੍ਰੀ ਰਹਿਣਗੇ ਮਹੀਨੇ, ਇਹਨਾਂ 'ਚ ਕੋਈ ਬਿਮਾਰੀ ਨਹੀਂ ਆਉਂਦੀ, ਨਾ ਹੀ ਕੋਈ ਵੈਕਸੀਨ ਆ।
ਇਹ ਜਨਵਰੀ ਦੇ ਸਟਾਰਟਿੰਗ ਚ ਲਾ ਦੇ।
ਜਨਵਰੀ ਦੇ ਜਨਵਰੀ ਤੋਂ ਮੰਨ ਲਓ ਆ ਗਈ ਜਦੋਂ, ਜਨਵਰੀ ਤੋਂ ਮੰਨ ਲਓ ਲਾ ਸਕਦੇ ਆ ਇਹ। ਪਹਿਲੇ ਹਫਤੇ ਭਾਵੇਂ ਇੱਕ ਤਰੀਕ ਤੋਂ ਸਟਾਰਟ ਕਰ ਦਿਓ।
ਕਿੰਨੇ ਟਾਈਮ ਵਾਸਤੇ ਹੁੰਦੀ ਹੈ?
ਸਾਰਾ ਦੱਸੂਗਾ, ਪਹਿਲਾਂ ਸ਼ਡਿਊਲ ਸਮਝ ਲਓ ਤੁਸੀਂ।
ਪਹਿਲਾਂ ਇਹ ਨਾਮ ਨੇ, ਟੀਕਾਕਰਨ ਦੇ ਨਾਮ ਨੇ, ਨਾਮ ਲਿਖ ਲਓ, ਮਹੀਨੇ ਲਿਖ ਲਓ, ਲਿਖੋ ਤੁਸੀਂ।
ਹੁੰਦੀ ਕੀ ਆ ਇਹ?
ਫੋਨ ਚੱਕੇ ਹੋਏ ਨੇ।
ਹੁੰਦੀ ਆ, ਮੈਂ ਤੁਹਾਨੂੰ ਫਿਰ ਟੀ ਉਹਨਾਂ ਦੀ ਦਵਾਈ ਜੇ ਕੋਈ ਥੋੜੀ ਮੋਟੀ ਹੈਗੀ ਆ ਹੋਣ ਤੋਂ ਬਾਅਦ ਉਹ ਫਸਟ ਏਡ ਉਹ ਦੱਸੂਗਾ, ਰੱਖ ਰਖਾਵ ਸਾਰਾ ਕੁਝ ਦੱਸੂਗਾ। ਤੇ ਉਸ ਤੋਂ ਬਾਅਦ ਆ ਗਏ ਜੂਨ ਦੇ ਵਿੱਚ ਐਚ ਐਸ, ਗਲ ਘੋਟੂ ਬੋਲ ਦਿੰਦੇ ਆ ਜਿਹਨੂੰ,
ਐਚ ਐਸ।
ਤੇ F M D, foot and mouth disease, ਮੂੰਹ ਖੁਰ ਬੋਲ ਦਿੰਦੇ ਆ ਜਿਹਨੂੰ।
F M D.
F M D, foot and mouth disease,
D.
ਮੂੰਹ ਖੁਰ ਲਿਖ ਲਾ, ਸੌਖਾ ਸਮਝੋ। ਇਹ ਜੁਲਾਈ 'ਚ ਵੀ ਲੱਗ ਜਾਂਦੀ ਹੈ ਜੀ। ਇਹ ਦੋ ਦੋ ਮੰਨ ਲਓ ਟਾਈਮ, ਦੋ ਮਹੀਨੇ ਇਹ ਵੈਕਸੀਨ ਕਰ ਸਕਦੇ ਆ।
ਸਾਉਣ ਤੋਂ ਪਹਿਲਾਂ ਹੀ, ਸਾਉਣ ਤੋਂ ਪਹਿਲਾਂ।
ਮੰਨ ਲਓ ਜੂਨ ਚ ਕਰਦੀ ਹੈ, ਜੁਲਾਈ ਚ ਕਰਦੀ ਹੈ, ਕਰਨੀ ਹੈ ਜੀ।
ਕਰਨੀ ਪਊ ਬਾਈ।
ਮੀਂਹ ਦੇ ਮੌਸਮ ਤੋਂ ਪਹਿਲਾਂ ਪਹਿਲਾਂ।
ਅਗਸਤ ਦੇ ਵਿੱਚ ਫੇਰ ਆਪਾਂ ਨੂੰ ਈਟੀ ਦੇ ਇੰਜੈਕਸ਼ਨ ਦੇਣੇ ਪੈਣਗੇ, ਵੈਕਸੀਨ ਉਹਦੀ ਇੰਟਰੋਟੌਕਸੀਮੀਆ ਅਗਸਤ ਦੇ ਵਿੱਚ।
ਕਿਹੜੇ ਜੀ?
ਅਗਸਤ ਦੇ ਵਿੱਚ ਈਟੀ।
ਅੱਗੇ ਜੀ?
ਉਸ ਤੋਂ ਬਾਅਦ ਫੇਰ ਜੀ ਦਸੰਬਰ ਤੱਕ ਕੋਈ ਨਹੀਂ ਮੰਨ ਲਓ ਦਵਾਈ ਲੱਗਦੀ ਇਹਨਾਂ ਦੇ, ਉਹ ਫੇਰ ਮੰਨ ਲਓ ਕੋਈ ਵੈਕਸੀਨ ਜਾਂ ਕੋਈ ਵੀ ਬਿਮਾਰੀ ਨਹੀਂ ਆਉਂਦੀ ਜਿਹੜੀ ਆ ਹੁੰਦੀ ਹੈ। ਹਾਂਜੀ। ਹੁਣ ਪਹਿਲਾਂ ਤਾਂ ਇਹ ਸਮਝ ਲਓ ਜੀ, ਮੰਨ ਲਓ ਵੈਕਸੀਨ ਹੁੰਦੀ ਕੀ ਹੈਗੀ। ਵੈਕਸੀਨ ਉਹ ਹੁੰਦੀ ਆ, ਮੰਨ ਲਓ ਕੋਈ ਕੋਈ ਵੀ ਬਿਮਾਰੀ ਹੋ ਗਈ, ਉਹ ਬਿਮਾਰੀ ਦੇ ਤੁਹਾਨੂੰ ਸੌਖੇ ਤਰੀਕੇ ਨਾਲ ਦੱਸਾਂ ਵੀ ਸਰਲ ਭਾਸ਼ਾ ਦੇ ਵਿੱਚ ਉਹਦੇ ਹੀ ਕੀਟਾਣੂ ਲੈ ਕੇ ਜੀਵਾਣੂ, ਉਹਨਾਂ ਨੂੰ ਮੰਨ ਲਓ ਡੈੱਡ ਕਰਕੇ, ਦਵਾਈਆਂ ਨਾਲ ਡਿਲੂਟ ਕਰਕੇ ਉਸੇ ਬਿਮਾਰੀ ਲਈ ਉਹਦੀ ਵੈਕਸੀਨ ਐਂਟੀਡੋਟ ਬਣਾਇਆ ਜਾਂਦਾ। ਮਤਲਬ ਸਮਝ ਗਏ ਵੀ ਜਿਵੇਂ ਹੁਣ ਆਪਾਂ ਮੈਂ ਤੁਹਾਨੂੰ ਐਗਜ਼ਾਮਪਲ ਦੇ ਤੌਰ ਤੇ ਕਹਦਾ ਵੀ ਜਿਵੇਂ ਰੇਬੀਜ਼ ਹੋ ਗਿਆ।
ਜਿਵੇਂ ਆਪਾਂ ਨੂੰ ਕਰੋਨੇ ਵੇਲੇ।
ਕਰੋਨਾ ਵੇਲੇ।
ਹਾਂ।
ਬਸ ਏਦਾਂ ਹੀ ਸਮਝਣਗੇ।
ਹਾਂਜੀ।
ਬਸ ਉਹ ਚੀਜ਼ ਹੈਗੀ। ਕੋਈ ਵੀ ਜਿਵੇਂ ਹਲਕਾ ਦੀ ਵੈਕਸੀਨ ਬਣਦੀ ਆ, ਹਲਕਾ ਦੇ ਕੀਟਾਣੂ ਲੈ ਕੇ ਉਹਨਾਂ ਨੂੰ ਅੱਧੇ ਡੈੱਡ ਕਰਕੇ ਉਹ ਮੰਨ ਲਓ ਬੋਡੀ ਦੇ ਵਿੱਚ ਆਪਣੇ ਦੇ ਇੰਜੈਕਟ ਕੀਤੇ ਜਾਂਦੇ ਆ। ਉਹ ਉਹਨਾਂ ਦੀ ਮਾਤਰਾ ਇੰਨੀ ਕੁ ਰੱਖੀ ਹੁੰਦੀ ਆ ਵੀ ਆਪਣੀ ਬੋਡੀ ਤੇ ਉਹ ਮੰਨ ਲਓ ਨੈਗੇਟਿਵ ਇਫੈਕਟ ਨਾ ਹੋਵੇ ਉਹਨਾਂ ਦਾ।
ਮਤਲਬ ਜਿਵੇਂ ਜਿਵੇਂ ਹੁਣ ਉਹ ਟੀਕਾ ਲਾਤਾ, ਆਪਣੇ ਸਰੀਰ ਦੇ ਵਿੱਚ ਉਹ ਵਾਇਰਸ ਛੱਡਤਾ, ਉਹ ਇੰਨੀ ਕੁ ਮਾਤਰਾ ਵਿੱਚ ਮੰਨ ਲਓ ਉਹਨੂੰ ਬੰਨ ਕੇ ਰੱਖਿਆ ਹੁੰਦਾ ਵੀ ਆਪਣੀ ਬੋਡੀ ਤੇ ਕੋਈ ਗਲਤ ਇਫੈਕਟ ਨਾ ਦੇਵੇ, ਆਪਦੇ ਉਹ ਐਂਟੀਬੋਡੀ ਬਣਾ ਲੈਂਦਾ ਬਾਹਰੋਂ। ਜੇ ਹੁਣ ਆਪਣੇ ਰੇਬੀਜ਼ ਦਾ ਆਪਣੇ ਲੱਗਿਆ ਹੋਇਆ ਇੰਜੈਕਸ਼ਨ, ਆਪਾਂ ਨੂੰ ਹਲਕਾ ਹਲਕੇ ਕੁੱਤੇ ਨੇ ਕੱਟ ਲਿਆ, ਉਹਦੇ ਜਿਹੜੇ ਕੀਟਾਣੂ।